ਹਾਏ ਹਾਏ, ਸਰੀਰ ਤੇ ਦਿਨੋਂ ਦਿਨ ਰਹਿੰਦਾ ਜਾਂਦਾ ਵਾ। ਜੇ ਮੈਂ ਉੱਠ ਕੇ ਤੁਰਦੀ ਆ ਤੇ ਚੱਕਰ ਆਉਣ ਡੈ ਪੈਂਦੇ ਆ। ਮੁੰਡਾ ਵਾ ਤੇ ਸਾਰਾ ਦਿਨ ਕੰਮ ਕਰ ਕਰ ਖੱਪ ਜਾਂਦਾ ਵਾ। ਕਦੀ ਚਵਾਰਾ ਡੰਗਰ ਵੇਂਹਦਾ ਵਾ ਤੇ ਕਦੀ ਰਸੋਈ ਵੇਂਹਦਾ ਵਾ, ਤੇ ਏਦਾਂ ਤੇ ਸਾਡਾ ਸਰਨਾ ਨਹੀਂ ਆ। ਏਦਾਂ ਕਰਦੀ ਆ ਵੀ Gurnam ਨੂੰ ਆਵਾਜ਼ ਮਾਰਦੀ ਆ ਤੇ ਉਹਦੇ ਨਾਲ ਸਲਾਹ ਕਰਦੀ ਆ। ਉਹ ਤੇ ਹੁਣ ਬਲਾ ਸਾਡੇ ਗਲੋਂ ਲੱਥ ਗਈ ਆ ਤੇ ਹੁਣ ਗਾੜੀ ਦਾ ਕੁਛ ਸੋਚਦੇ ਆ। ਇਹਦੇ ਨਾਲ ਸਲਾਹ ਕਰਦੀ ਆ ਵੀ ਗਾੜੀ ਕੋਈ ਵੇਖੀਏ ਮਾੜਾ ਚੰਗਾ ਤੇ ਕਰ ਲਈਏ। ਕਿੰਨਾ ਕੁ ਚਿਰ ਨਿਆਣਾ ਹੱਥ ਲਊਗਾ? ਮੇਥੋਂ ਤੇ ਹੁਣ ਲੱਗਦਾ ਵੀ ਕੰਮ ਹੋਣਾ ਹੀ ਨਹੀਂ ਜਾਪਦਾ। ਵੇ Gurnam, Gurnam ਪੁੱਤ, ਇੱਧਰ ਆ, ਮੇਰੀ ਗੱਲ ਸੁਣ।
ਹਾਂ ਮੰਮੀ, ਆਇਆ। ਦੋ ਕੁ ਭਾਂਡੇ ਰਹਿ ਗਏ, ਮਾਂਜ ਕੇ ਆਇਆ ਮੈਂ। ਮੰਮੀ, ਪਾਣੀ ਪੀਣਾ ਕਿ ਚਾਹ ਪੀਣੀ ਆ?
ਨਹੀਂ ਪੁੱਤ, ਨਾ ਤੇ ਮੈਂ ਪਾਣੀ ਪੀਣਾ ਈ ਤੇ ਨਾ ਮੈਂ ਪੀਣੀ ਚਾਹ। ਤੂੰ ਇੱਥੇ ਬਹਿ, ਮੈਂ ਤੇਰੇ ਨਾਲ ਸਲਾਹ ਕਰਨੀ ਆ।
ਕੀ ਸਲਾਹ ਕਰ ਲਈ ਮੇਰੇ ਨਾਲ ਹੁਣ ਤੂੰ?
ਪੁੱਤ, ਕਿੰਨਾ ਕੁ ਚਿਰ ਏਦਾਂ ਹੱਥ ਲੂਇਆ ਸਰੂਗਾ? ਕਰਨਾ ਤੇ ਮਾੜਾ ਚੰਗਾ ਸਾਨੂੰ ਪੈਣਾ ਹੀ ਆ। ਤੇ ਆਪਾਂ ਏਦਾਂ ਕਰੀਏ ਵੀ ਕੋਈ ਕੁੜੀ ਵੇਖੀਏ ਆਪਾਂ ਤੇਰੇ ਲਈ।
ਮੰਮੀ, ਮੈਂ ਵਿਆਹ ਨਹੀਂ ਕਰਾਉਣਾ। ਅੱਗੇ ਕਰਾਇਆ ਸੀ ਨਾ, ਕੀ ਫਾਇਦਾ ਕਰਾ ਕੇ? ਨਾਲੇ ਚੰਗਾ ਭਲਾ ਸਰਨ ਡਿਆ ਵਾ, ਕੋਈ ਗੱਲ ਨਹੀਂ, ਟਾਈਮ ਪਾਸ ਹੋ ਹੀ ਨਾ ਵਾ।
ਵੇ ਪੁੱਤ, ਮੈਂ ਤਾਂ ਤੇਰੇ ਵੱਲ ਵੇਖਣ ਡਈ ਆ, ਤੇਰਾ ਦੋਵਾਂ ਤਿੰਨਾਂ ਦਿਨਾਂ 'ਚ ਧੂੰਆਂ ਨਿਕਲ ਗਿਆ ਵਾ। ਹੈਂ, ਕਦੇ ਤੂੰ ਮੈਨੂੰ ਕੱਚੀਆਂ ਪੱਕੀਆਂ ਦਾਲਾਂ ਦੇ ਦੇਣਾ, ਵਿੰਗੀਆਂ ਟੇਢੀਆਂ ਰੋਟੀਆਂ ਦੇ ਦੇਣਾ, ਏਦਾਂ ਸਰ ਜੂਗਾ? ਵਿਆਹ ਤੇ ਤੈਨੂੰ ਕਰਾਉਣਾ ਹੀ ਪੈਣਾ।
ਮੰਮੀ, ਚੰਗਾ ਭਲਾ ਸਰਨ ਡਿਆ, ਤੂੰ ਜਾਣ ਕੇ ਮੇਰੇ ਗੱਲ ਨਾ ਫੇਰ ਬੇੜ ਪਾਉਣ ਡਈ ਆ। ਜੇ ਬਹੁਤੀ ਤਵਾਨੀ ਹੈ ਨਾ, ਵੇਖ ਲਾ, ਮਾਰ ਲਾ ਟਰਾਈ, ਜੇ ਮਨ ਬਣਦੀ ਮੈਂ ਕਰਾ ਲੂੰ, ਕੋਈ ਗੱਲ ਨਹੀਂ। ਤੂੰ ਖੁਸ਼ ਚਾਹੀਦੀ ਮੈਨੂੰ।
ਪੁੱਤ, ਮੈਂ ਤਾਂ ਤਾਂ ਕਹਿੰਨੀ ਆ ਕਰਾ ਲਾ, ਮੇਰਾ ਤੇ ਘੜੀ ਦਾ ਪਤਾ ਨਹੀਂ, ਬਿਮਾਰ ਸਮਾਰ ਰਹਿਨੀ ਆ, ਮੁੜ ਕੇ ਤੂੰ ਏਡੇ ਵੱਡੇ ਘਰ 'ਚ ਇਕੱਲਾ ਕੀ ਕਰੇਂਗਾ?
ਉਹ ਮੈਂ ਤਾਂ ਨਾ ਬਾਬਾ, ਕੋਈ ਨਹੀਂ, ਤੂੰ ਟਰਾਈ ਕਰ ਲਾ, ਜੇ ਹੁੰਦਾ ਰਸਤਾ ਮਾੜਾ ਮੋਟਾ ਨਾ ਤੇ ਕਰਾ ਦੇ, ਕੋਈ ਗੱਲ ਨਹੀਂ। ਵੇਖ ਲਾ, ਲਾਹ ਲਾ ਚਾਅ ਆਪਣਾ ਤੂੰ ਵੀ।
ਵੇ Gurnam.
ਹਾਂ ਮੰਮੀ।
ਮੈਨੂੰ ਗਵਾਂਢੀਆਂ ਦੀ ਕੁੜੀ ਦੱਸ ਪਾਉਂਦੀ ਸੀਗੀ।
ਕਿਹੜੀ ਉਹ?
ਆ ਗਵਾਂਢੀਆਂ ਦੇ ਆਪਣੇ ਲਾਗੇ ਰਾਜਵਿੰਦਰ।
ਅੱਛਾ, ਰਾਜਵਿੰਦਰ।
ਆਹੋ, ਤੇ ਤੂੰ ਏਦਾਂ ਕਰ, ਉਹਨੂੰ ਫੋਨ ਲਾ।
ਹੈਗਾ ਨੰਬਰ ਮੰਮੀ ਇੱਕ ਉਹਦਾ, ਮੈਂ ਲਾ ਆਉਣਾ, ਕੋਈ ਨਹੀਂ, ਤੁਸੀਂ ਕਰ ਲਓ ਗੱਲ, ਲਾ ਲਓ। ਕੋਈ ਨਹੀਂ, ਲੱਗ ਗਿਆ ਵੇਖੋ, ਬੈਲ ਚਲ ਗਈ ਆ, ਫੜੋ, ਕਰੋ ਗੱਲ, ਕੰਨ ਨੂੰ ਲਾਓ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਬਾਊ ਜੀ ਆਪਣਾ ਵੀ। ਤੇ ਮੈਂ ਨਾ Gurnam ਨਾਲ ਕੀਤੀ ਸੀ ਗੱਲ।
ਹਾਂਜੀ।
ਪੁੱਤ, ਜਿਹੜੀ ਤੂੰ ਦੱਸ ਪਾਉਣੀ ਸੀ ਕੁੜੀ ਦੀ ਆਨੀ ਸੀ, ਤੇ ਉਹਨਾਂ ਨਾਲ ਗੱਲ ਕਰਕੇ ਵੇਖ ਹਾਂ, ਮੈਂ Gurnam ਨਾਲ ਕੀਤੀ ਗੱਲ, ਮੰਨ ਗਿਆ ਵਾ।
ਕੋਈ ਗੱਲ ਨਹੀਂ ਆਂਟੀ, ਮੈਂ ਉਹਨਾਂ ਨਾਲ ਗੱਲ ਕਰ ਲੂੰਗੀ। ਉਹ ਕੁੜੀ ਦੀ ਮੰਮੀ ਹੁਣੇ ਮੇਰੇ ਕੋਲ ਉੱਠ ਕੇ ਗਈ ਆ, ਇੱਥੇ ਹੀ ਬੈਠੀ ਸੀ। ਤੁਸੀਂ 5 ਮਿੰਟ ਪਹਿਲਾਂ ਫੋਨ ਕਰ ਲੈਂਦੇ ਤੇ ਮੈਂ ਸਾਰੀ ਗੱਲਬਾਤ ਕਰ ਲੈਣੀ ਸੀ ਉਹਨਾਂ ਨਾਲ।
ਤੇ ਚੱਲ ਪੁੱਤ, ਨਾਲੇ ਇਹ ਵਾ ਕਿ ਗਾੜੀ ਉਹਨਾਂ ਨੂੰ ਇਹ ਨਾ ਦੱਸੀਂ ਵੀ ਕਿਹੜੀ ਗੱਲੋਂ ਅੱਗੇ ਛੱਡ ਛਡਾਵਾ ਹੋਇਆ, ਕੀ ਚੱਕਰ, ਬਾਕੀ ਤੈਨੂੰ ਅਸੀਂ ਸਾਫ਼ ਪਾ ਦਾਂਗੇ।
ਆਂਟੀ, ਆਹ ਦੱਸੋ ਕਿੱਦਾਂ ਦੀਆਂ ਗੱਲਾਂ ਕਰਨ ਡਈ? ਭਲਾ ਮੇਰਾ ਦਿਮਾਗ ਖਰਾਬ ਹੋਇਆ ਕਿ ਮੈਂ ਉਹਨਾਂ ਨੂੰ ਦੱਸੂਗੀ ਵੀ ਮੁੰਡੇ ਦਾ ਪਹਿਲਾਂ ਛੱਡ ਛਡਈਆ ਹੋ ਗਿਆ? ਏਦਾਂ ਤੇ ਕੋਈ ਰਿਸ਼ਤਾ ਕਰਦਾ ਆਪਣੀ ਧੀ ਭੈਣ ਦਾ? ਤੇ ਬਾਕੀ ਤੁਸੀਂ ਮੇਰੀ ਫਿਕਰ ਨਾ ਕਰੋ, ਕੋਈ ਗੱਲ ਨਹੀਂ। ਤੇ ਬਾਕੀ ਤੁਸੀਂ ਮੇਰੇ ਸਿਰ ਤੇ ਰਹਿਣ ਦਿਓ, ਇਹ ਗੱਲ ਦਾ ਮੈਂ ਨਹੀਂ ਉਹਨਾਂ ਨੂੰ ਪਤਾ ਲੱਗਣ ਦਿੰਦੀ, ਬੇਫਿਕਰੇ ਹੋਵੋ।
ਚਲੋ ਠੀਕ ਆ ਪੁੱਤ, ਤੇਰੇ ਤੇ ਇੰਨਾ ਕੁ ਤਾਂ ਮਾਣ ਹੈਗਾ ਮੈਨੂੰ।
ਬਾਕੀ ਤੁਸੀਂ ਆਪਣੀਆਂ ਕਰੋ ਤਿਆਰੀਆਂ, ਕੋਈ ਨਹੀਂ, ਜਿੱਦਣ ਕੁੜੀ ਵੇਖਣੀ ਹੋਈ ਤਾਂ ਮੈਂ ਤੁਹਾਡੀ ਗੱਲ।
ਹਾਂ, ਠੀਕ ਆ।
ਚੰਗਾ।
ਹਾਂ, ਕੀ ਆਂਦੀ ਮੰਮੀ ਫਿਰ?
ਉਹ ਆਂਦੀ ਕੋਈ ਨਹੀਂ, ਮੈਂ ਉਹਨਾਂ ਨਾਲ ਕਰ ਲੈਨੀ ਆ ਗੱਲ, ਹੁਣੇ ਉੱਠ ਕੇ ਇੱਥੋਂ ਗਈ ਆ ਤੇ ਤੁਸੀਂ ਜਿੱਦਣ ਵੀ ਕਹੋਗੇ ਉਦਣ ਤੁਹਾਡੀ ਮਤਲਬ ਕਰਾ ਦਾਂਗੇ ਆਹਮੋ ਸਾਹਮਣੇ।
ਅੱਛਾ। ਚੱਲ ਠੀਕ ਆ, ਜਦੋਂ ਤੈਨੂੰ ਚੰਗਾ ਲੱਗਦਾ ਨਾ ਤੂੰ ਉਦਾਂ ਕਰ ਲੈ ਬਾਬਾ।
ਐਵੇਂ ਆਂਦੇ ਆ, ਕਿਸਮਤ ਚੰਗੀ ਹੋਵੇ ਨਾ ਤੇ ਆਪੇ ਰੱਬ ਸਭ ਕੁਝ ਹੀ ਠੀਕ ਕਰ ਦਿੰਦਾ ਵਾ। ਮੰਮੀ ਘਬਰਾਈ ਜਾਂਦੀ, ਪਤਾ ਨਹੀਂ ਸਾਨੂੰ ਘਰ ਬਾਹਰ ਚੰਗਾ ਮਿਲਣਾ ਵੀ ਆ ਕਿ ਨਹੀਂ ਮਿਲਣਾ, ਸਾਨੂੰ ਕਿਤੇ ਨਾ ਕਿਤੇ ਰਹਿਣ ਨੂੰ ਥਾਂ ਮਿਲਣੀ ਕਿ ਨਹੀਂ ਮਿਲਣੀ। ਪਰ ਸਭ ਕੁਝ ਹੀ ਠੀਕ ਹੋ ਗਿਆ, ਘਰ ਵੀ ਕਿੰਨਾ ਵਧੀਆ ਮਿਲ ਗਿਆ ਸਾਨੂੰ ਰਹਿਣ ਨੂੰ। ਬਾਕੀ ਹੋਰ ਤੇ ਹੋਰ ਸਾਰਾ ਸਮਾਨ ਹੀ ਇੱਥੇ ਰੱਖਿਆ ਰਖਾਇਆ ਬਣਿਆ ਬਣਾਇਆ ਮਿਲ ਗਿਆ। ਇੰਨੇ ਚੰਗੇ ਬੰਦੇ, ਐਵੇਂ ਦੁਨੀਆ ਦੇ ਉੱਤੇ ਨਾ ਜੇ ਮਾੜੇ ਲੋਕ ਵੀ ਹੈਗੇ ਆ ਨਾ ਤੇ ਚੰਗੇ ਵੀ ਬੜੇ ਆ। ਆਂਦੇ ਕੋਈ ਗੱਲ ਨਹੀਂ, ਤੁਸੀਂ ਵਰਤੋ, ਸਾਨੂੰ ਘਰ ਦੀ ਸਾਫ਼ ਸਫਾਈ ਚਾਹੀਦੀ ਆ, ਹੋਰ ਨਹੀਂ ਕੁਛ ਵੀ ਚਾਹੀਦਾ, ਤੇ ਕੋਈ ਕਿਰਾਇਆ ਜਿੰਨਾ ਤੁਹਾਡੇ ਕੋਲ ਸਰੂ ਬਣੂਗਾ ਤੁਸੀਂ ਦੇ ਦਿਓ। ਪਰ ਇੱਕ ਗੱਲ ਹੈਗੀ ਆ, ਸਾਰਾ ਦਿਨ ਅਸੀਂ ਕੰਮ ਧੰਦਾ ਕਰਕੇ ਤੇ ਦੋਵੇਂ ਮਾਵਾਂ ਧੀਆਂ ਮੁੜ ਕੇ ਵਿਹਲੀਆਂ ਬੈਠੀਆਂ ਰਹਿੰਦੀਆਂ ਵਾ। ਵਿਹਲਿਆਂ ਦਾ ਟਾਈਮ ਪਾਸ ਵੀ ਨਹੀਂ ਹੁੰਦਾ। ਸਾਰੀ ਦਿਹਾੜੀ ਵਿਹਲੀਆਂ ਬੈਠੀਆਂ ਰਹਿੰਦੀਆਂ ਵਾਂ, ਟਾਈਮ ਪਾਸ ਵੀ ਨਹੀਂ ਹੁੰਦਾ। ਮੇਰੇ ਮਨ 'ਚ ਇੱਕ ਗੱਲ ਤੇ ਹੈਗੀ ਆ, ਮੰਮੀ ਨਾਲ ਸਲਾਹ ਕਰਕੇ ਵੇਹਨੀ ਆ, ਜੇ ਮੰਨ ਗਈ ਤੇ ਨਾਲੇ ਪੁੰਨ ਮਿਲ ਜੂ ਤੇ ਨਾਲੇ ਫਲੀਆਂ। ਮੰਮੀ, ਤੁਸੀਂ ਕਦੇ ਦੇ ਕੱਪੜੇ ਹੀ ਜੋੜੀ ਜਾਂਦੇ ਹੀ ਹੋ, ਤੁਹਾਡੇ ਅਜੇ ਤੱਕ ਕੰਮ ਹੀ ਨਹੀਂ ਮੁੱਕਾ ਕੱਪੜਿਆਂ ਦਾ। ਮੈਂ ਰੋਟੀ ਪਾਣੀ ਵੀ ਪਕਾ ਕੇ ਰੱਖ ਆਈ ਆ, ਰਸੋਈ ਵੀ ਐਨ ਸਾਫ਼ ਕਰਤੀ ਆ।
ਪੁੱਤ, ਅਸੀਂ ਆਏ ਨਵੇਂ ਥਾਂ, ਉਹਨਾਂ ਨੇ ਚੀਜ਼ਾਂ ਆਪਣੇ ਹਿਸਾਬ ਨਾਲ ਰੱਖੀਆਂ, ਅਸੀਂ ਆਪਣੇ ਹਿਸਾਬ ਨਾਲ ਰੱਖਣੀਆਂ। ਟਾਈਮ ਪਾਸ ਹੁੰਦਾ ਨਹੀਂ, ਹੁਣ ਹੱਥ ਤੇ ਕਿਤੇ ਨਾ ਕਿਤੇ ਮਾਰਨਾ ਹੀ ਆ ਨਾ।
ਬਹਿ ਜਾ। ਆਹੋ, ਇਹ ਤੇ ਹੈ ਹੀ ਆ। ਮੰਮੀ ਜੀ, ਇਹੋ ਹੀ ਟਾਈਮ ਪਾਸ ਦਾ ਇੱਕ ਹੱਲ ਮੈਂ ਦੱਸਾਂ ਤੇ ਤੁਸੀਂ ਮੰਨੋਗੇ?
ਕੀ ਟਾਈਮ ਪਾਸ, ਦੱਸ ਮੈਨੂੰ ਵੀ ਪਤਾ ਲੱਗੇ।
ਮੰਮੀ, ਮੈਂ ਆਂਦੀ ਸੀਗੀ ਕਿ ਅਸੀਂ ਦੋਵੇਂ ਜਾਣੀਆਂ ਵਿਹਲੀਆਂ ਸਾਰਾ ਦਿਨ ਰਹਿੰਦੀਆਂ ਵਾਂ, ਤੇ ਕਿਉਂ ਨਾ ਅਸੀਂ ਕੋਈ ਬੱਚਾ ਗੋਦ ਲੈ ਲਈਏ, ਨਾਲੇ ਤੇ ਸਾਡਾ ਦੋਵਾਂ ਜਾਣੀਆਂ ਦਾ ਹੱਸਦਿਆਂ ਖੇਡਦਿਆਂ ਟਾਈਮ ਪਾਸ ਹੋ ਜਾਇਆ ਕਰੂਗਾ ਤੇ ਨਾਲੇ ਦਿਨ ਵਧੀਆ ਲੰਘ ਜਾਇਆ ਕਰੂਗਾ, ਉਹਦੇ ਨਾਲ ਰੁੱਝੇ ਰਵਾਂਗੇ।
ਪੁੱਤ, ਤੇਰਾ ਦਿਮਾਗ ਸਹੀ ਆ? ਅਸੀਂ ਕਿਉਂ ਬੱਚਾ ਲਈਏ ਕਿਸੇ ਦਾ? ਸਾਨੂੰ ਕੋਈ ਲੋੜ ਨਹੀਂ ਗੋਦ ਬੱਚਾ ਲੈਣ ਦੀ।
ਮੰਮੀ, ਤੁਸੀਂ ਤੇ ਆਂਦੇ ਹੀ ਹੋ ਵੀ ਸਾਨੂੰ ਕੋਈ ਲੋੜ ਨਹੀਂ ਬੱਚਾ ਗੋਦ ਲੈਣ ਦੀ, ਪਰ ਤੁਸੀਂ ਆਪੇ ਕਹਿ ਦਿੱਤਾ ਵਾ ਵੀ ਵਿਹਲਿਆਂ ਟਾਈਮ ਪਾਸ ਨਹੀਂ ਹੁੰਦਾ, ਤੇ ਚੱਲ ਅਸੀਂ ਜੇ ਆਰੇ ਲੱਗ ਜਾਂਗੇ ਤੇ ਇਹਦੇ 'ਚ ਮਾੜਾ ਵੀ ਕੀ ਆ? ਨਾਲੇ ਕਿਸੇ ਬੱਚੇ ਦਾ ਭਲਾ ਹੋ ਜਾਊਗਾ, ਉਹ ਪਲ ਪਲੋਸ ਜਾਊਗਾ, ਚੰਗਾ ਪੜ੍ਹ ਲਿਖ ਜਾਊਗਾ, ਕਿਤੇ ਕੰਮੇ ਧੰਦੇ ਲੱਗ ਜਾਊਗਾ।
ਉਹ ਤਾਂ ਸੋਚ ਤੇ ਤੇਰੀ ਸਹੀ ਆ, ਪਰ ਮੈਂ ਆਪਣੇ ਮਨ ਨਾਲ ਨਹੀਂ ਵੀ ਤੇਰਾ ਆਪਣਾ ਆਪ ਮੈਂ ਵਿਆਹ ਕਰੂੰਗੀ ਤੇ ਤੇਰੇ ਆਪਣੇ ਬੱਚੇ ਹੋਣਗੇ, ਤੇਰਾ ਆਪਣਾ ਖੂਨ ਹੋਊ, ਨਾਲੇ ਤੈਨੂੰ ਸਾਂਭਣ ਸੁੱਤਣਗੇ, ਉਹ ਬਗਾਨੇ ਦਾ ਬਗਾਨਾ ਹੀ ਰਹਿਣਾ ਫੇਰ।
ਉਹ ਮੰਮੀ, ਇਹ ਤੇ ਬਸ ਕਹਿਣ ਦੀਆਂ ਹੀ ਗੱਲਾਂ ਵਾ, ਕੌਣ ਆਪਣਾ ਤੇ ਕੌਣ ਬਗਾਨਾ ਇਹ ਤੁਹਾਨੂੰ ਅਜੇ ਤੱਕ ਪਤਾ ਨਹੀਂ ਲੱਗਾ। ਸਿੰਦਾ ਵੀ ਤੇ ਤੁਹਾਡਾ ਆਪਣਾ ਖੂਨ ਹੀ ਨਾ, ਅਗਲੇ ਨੇ ਕੱਢ ਕੇ ਘਰੋਂ ਬਾਹਰ ਮਾਰਿਆ। ਮੈਂ ਤੇ ਚੱਲ ਮਤਰਈ ਹੀ ਨਾ, ਹੁਣ ਮੇਰੇ ਵਾਲੀ ਵੇਖ ਲਓ, ਮੈਂ ਤੁਹਾਡੇ ਸਾਈਂ ਜੀਨੀ ਆ ਤੇ ਤੁਸੀਂ ਮੇਰੇ ਸਾਈਂ ਜੀਂਦੇ ਹੀ ਹੋ। ਜੇ ਮੰਮੀ ਕਰਮਾਂ 'ਚ ਸੁੱਖ ਹੋਇਆ ਨਾ ਤੇ ਬਗਾਨੇ ਧੀ ਪੁੱਤ ਨੇ ਵੀ ਦੇ ਦੇਣਾ ਵਾ, ਤੇ ਜੇ ਨਹੀਂ ਸਾਡੇ ਕਰਮਾਂ ਦੇ ਵਿੱਚ ਸੁੱਖ ਨਾ ਤੇ ਸਾਨੂੰ ਆਪਣਿਆਂ ਨੇ ਵੀ ਨਹੀਂ ਦੇਣਾ, ਚਾਹੇ ਉਹ ਆਪਣਾ ਖੂਨ ਹੋਵੇ ਤੇ ਚਾਹੇ ਬਗਾਨਾ ਹੋਵੇ। ਸਗੋਂ ਬਗਾਨੇ ਜਿਹੜੇ ਉਹ ਤਰਸ ਖਾ ਲੈਂਦੇ ਆ, ਆਪਣੇ ਲਹੂ ਦੇ ਧਿਆਏ ਹੁੰਦੇ ਆ। ਹੁਣ ਆਹ ਵੇਖ ਲਓ ਕਿੱਡਾ ਸੋਹਣਾ ਘਰ ਵਾ, ਕਿੰਨਾ ਹਰ ਇੱਕ ਚੀਜ਼ ਬਣੀ ਆ ਇੱਥੇ, ਕੋਈ ਚੀਜ਼ ਸਾਨੂੰ ਕਿਤੇ 10 ਰੁਪਈਆਂ ਦੀ ਲਿਆਉਣੀ ਨਹੀਂ ਪਈ। ਉਹ ਵੀ ਤੇ ਸਾਨੂੰ ਕਿਸੇ ਨੇ ਪੁੰਨਾ ਰੱਥੀ ਦਿੱਤੀ ਆ ਵੀ ਚੱਲ ਤੁਸੀਂ ਧੱਕਿਆਂ ਦੀਆਂ ਮਾਰੀਆਂ ਆਈਆਂ ਹੀ ਹੋ ਤੇ ਰਹੀ ਜਾਓ ਤੇ ਨਾਲੇ ਸਫਾਈਆਂ ਹੋਈ ਜਾਣਗੀਆਂ। ਜੇ ਤੁਹਾਡੇ ਕੋਲ ਕੁਝ ਦਿੱਤਾ ਜਾਊ ਤੇ ਦੇ ਦਿਓ ਕਿਰਾਇਆ ਭਾੜਾ, ਜੇ ਨਹੀਂ ਤੇ ਕੋਈ ਗੱਲ ਨਹੀਂ। ਉਹ ਮੰਮੀ ਦੁਨੀਆ ਭਲੀ ਤੋਂ ਭਲੀ ਆ, ਏਦਾਂ ਦੀ ਸੋਚ ਨਹੀਂ ਰੱਖੀ ਦੀ ਹੁੰਦੀ।
ਪੁੱਤ ਗੱਲ ਤੇ ਤੇਰੀ ਠੀਕ ਵਾ, ਮੇਰੇ ਹੁਣ ਢਿੱਡੋਂ ਸਿੰਦਾ ਜੰਮਿਆ, ਉਹ ਨਹੀਂ ਮੇਰਾ ਬੜਿਆ, ਉਹਨੇ ਮੈਨੂੰ ਘਰੋਂ ਕੱਢ ਦਿੱਤਾ ਤੇ ਮੈਂ ਕੌਣ ਪਾਣੀ ਹਾਰ ਵਾ। ਜਿੱਦਾਂ ਤੇਰੀ ਮਰਜ਼ੀ ਆ ਉਦਾਂ ਕਰ ਲੈ, ਮੈਂ ਤੇਰੇ ਨਾਲ ਸਹਿਮਤ ਹਾਂ।
ਮੰਮੀ ਤੁਸੀਂ ਤੇ ਐਵੇਂ ਹੀ ਸੋਚੀ ਜਾਂਦੇ ਹੀ ਹੋ, ਇਹ ਆ saude takdeera de, ਪਤਾ ਨਹੀਂ ਆ ਕਿਹਦੀ ਕਿਸਮਤ 'ਚ ਕੀ ਲਿਖਿਆ ਵਾ ਤੇ ਕਿਹਦੀ 'ਚ ਕੀ ਲਿਖਿਆ ਵਾ, ਸਾਡੇ ਤੇ ਬਸ ਕਿਆਫੇ ਹੀ ਆ। ਚਲੋ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ ਤੇ ਮੈਂ ਕਰਦੀ ਆ ਗੱਲਬਾਤ। ਆ ਗਵਾਂਢਣ ਆਖਣ ਡਈ ਸੀਗੀ ਵੀ ਕਿਸੇ ਰਿਸ਼ਤੇਦਾਰਾਂ 'ਚ ਬੱਚਾ ਹੈਗਾ ਵਾ ਤੇ ਮੈਂ ਤੁਹਾਨੂੰ ਦਵਾ ਦਿੰਨੀ ਆ। ਮੈਨੂੰ ਆਨੀ ਆ ਪੁੱਛਦੇ ਜੇ ਸਾਨੂੰ ਮਿਲ ਜੇ ਤੇ।
ਚੱਲ ਕਰ ਲੈ ਫਿਰ ਪਤਾ ਫਿਰ।
ਹਾਂਜੀ ਚਲੋ ਠੀਕ ਆ।
ਠੀਕ ਆ।
ਰਾਜਵਿੰਦਰ, ਇੱਧਰ ਨੂੰ ਕੋਈ ਚੀਜ਼ ਨਹੀਂ ਆਉਂਦੀ, ਅਸੀਂ ਤਾਂ ਤੁਰ ਤੁਰ ਕੇ ਖੱਪ ਗਈਆਂ ਵਾ।
ਅੱਡਾ ਹਟਵਾਂ ਪੈ ਜਾਂਦਾ ਨਾ ਆਂਟੀ ਜੀ, ਤਾਂ ਕਰਕੇ ਇੱਧਰ ਨੂੰ ਕੋਈ ਚੀਜ਼ ਨਹੀਂ ਆਉਂਦੀ ਹੈਗੀ। ਪਰ ਚਲੋ ਆਪਾਂ ਨੂੰ ਤਾਂ ਕੋਈ ਸਕੂਟਰੀ ਮੋਟਰਸਾਈਕਲ ਨਹੀਂ ਆਉਂਦਾ, ਅਗਲਿਆਂ ਕੋਲ ਸਾਰਾ ਕੁਝ ਹੈਗਾ ਵਾ। ਤੁਹਾਡੀ ਕੁੜੀ ਨੂੰ ਕਿਹੜਾ ਉਹਨਾਂ ਨੇ ਤੋਰ ਕੇ ਖੜਨਾ, ਕਿਸੇ ਚੀਜ਼ ਤੇ ਹੀ ਖੜਿਆ ਕਰਨਗੇ।
ਪਰ ਇਹ ਆ ਵੀ ਤੁਰਨਾ ਦਾ ਔਖਾ ਹੀ ਆ।
ਚਲੋ ਆ ਜਾਓ, ਹੁਣ ਤੇ ਪਹੁੰਚ ਗਏ ਆ ਕਿ ਹੁਣ ਕਾਹਦੀ ਔਖ ਵਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਆਂਟੀ ਜੀ। ਹਾਂਜੀ ਵਧੀਆ। ਆਇਆ ਪੁੱਤ।
ਆ ਜਾ। ਚਲੋ ਬੈਠੋ ਭੈਣ ਜੀ, ਮੈਂ ਨਾ ਪਾਣੀ ਲੈ ਕੇ ਆਈ ਤੁਹਾਡੇ ਲਈ।
ਰਾਜਵਿੰਦਰ, ਕੋਈ ਹੋਰ ਤੇ ਜੀ ਇੱਥੇ ਦਿਸਣ ਨਹੀਂ ਡਿਆ, ਕੋਈ ਹੋਰ ਹੈ ਨਹੀਂ ਮੁੰਡੇ ਦਾ ਕੋਈ ਭੈਣ ਭਰਾ ਕੋਈ?
ਆਂਟੀ ਜੀ ਇਹੋ ਜੀ ਕੋਈ ਗੱਲ ਨਹੀਂ, ਮਾਂ ਪੁੱਤ ਘਰੇ ਹੀ ਆ ਤੇ ਕੁੜੀ ਆ ਇੱਕ ਇਹਨਾਂ ਦੀ, ਉਹ ਵਿਆਹੀ ਆ। ਮੁੰਡਾ ਕਿਤੇ ਕੰਮ ਧੰਦੇ ਗਿਆ ਹੋਣਾ ਵਾ। ਆਂਟੀ ਨੇ ਮੈਨੂੰ ਫੋਨ ਕੀਤਾ ਸੀ ਤੇ ਤਾਂ ਕਰਕੇ ਫਿਰ ਉਹ ਮੈਨੂੰ ਕਹਿੰਦੇ ਸੀ ਤੁਸੀਂ ਹੁਣੇ ਲੈ ਆਓ, ਤੇ ਫਿਰ ਮੈਂ ਤੁਹਾਨੂੰ ਲੈ ਕੇ ਤੇ ਆ ਗਈ ਆ।
ਅੱਛਾ, ਮੁੰਡਾ ਕੱਲਾ ਕੱਲਾ ਹੀ ਆ?
ਆਹੋ ਮੁੰਡਾ ਇਕੱਲਾ ਹੀ ਆ, ਭੈਣ ਭਰਾ ਹੀ ਆ ਜਾਣੀ।
ਠੀਕ ਆ।
ਆਹ ਲਓ ਭੈਣ ਜੀ, ਪਾਣੀ ਪੀਓ।
ਲੈ ਪੁੱਤ, ਪਾਣੀ ਪੀ ਲੈ। ਆਂਟੀ ਜੀ, ਤੁਹਾਡੇ ਤੇ ਇੱਥੇ ਤੁਰਨਾ ਹੀ ਬੜਾ ਪੈਂਦਾ ਵਾ, ਗਰਮੀ ਦੇ ਵਿੱਚ ਖੱਪ ਗਏ ਕਿਤੇ ਆਉਂਦੇ ਆਉਂਦੇ।
ਤੁਸੀਂ ਫੋਨ ਕਰ ਦਿੰਦੇ ਤੇ Gurnam ਜਾ ਕੇ ਤੁਹਾਨੂੰ ਲੈ ਆਉਂਦਾ ਅੱਡੇ ਤੋਂ।
ਆਂਟੀ ਜੀ, ਫੋਨ ਤੇ ਤਾਂ ਨਾ ਕੀਤਾ ਵੀ ਪਤਾ ਨਹੀਂ ਹੈਗਾ ਭਾਜੀ ਘਰ ਹੋਣਾ ਕਿ ਨਹੀਂ ਹੋਣਾ, ਕੰਮ ਧੰਦੇ ਦੇ ਦਿਨ ਆ, ਕਦੇ ਤੂੜੀ ਤੰਦ ਨਾ ਬਣਾਉਂਦੇ ਹੋਣ। ਤੇ ਮੈਂ ਆਂਟੀ ਨਾਲ ਗੱਲ ਕੀਤੀ ਤੇ ਆਂਟੀ ਕਹਿੰਦੀ ਚਲ ਹੁਣ ਤੇ ਵਿਹਲੇ ਹੀ ਆ, ਜਾ ਆਉਂਦੇ ਆ, ਤੇ ਤਾਂ ਕਰਕੇ ਅਸੀਂ ਆ ਗਈਆਂ।
ਨਹੀਂ, ਹੈ ਤਾਂ Gurnam ਵਿਹਲਾ ਹੀ ਆ, ਅਸੀਂ ਤੂੜੀ ਤਾੜੀ ਬਣਾ ਲਈ ਆ, ਸਾਰਾ ਕੁਝ ਹੋ ਗਿਆ, ਹੁਣ ਤਾਂ ਫ੍ਰੀ ਸੀਗਾ।
ਠੀਕ ਆ। ਜਾ ਤੂੰ ਮੇਰਾ ਪੁੱਤ ਖੇਡ ਉੱਧਰ ਜਾ ਕੇ, ਜਾ ਜਾ ਮੇਰਾ ਪੁੱਤ। ਆਂਟੀ ਜੀ, ਹੁਣ ਤੁਸੀਂ ਦੋਨੋਂ ਜਣੇ ਆਮੋ ਸਾਹਮਣੇ ਆ, ਜਿਹੜੀ ਕੋਈ ਗੱਲਬਾਤ ਕਰਨੀ, ਜੇ ਕਿਸੇ ਨੇ ਇੱਕ ਦੂਜੇ ਕੋਲ ਕੁਛ ਪੁੱਛਣਾ ਤੇ ਪੁੱਛ ਸਕਦੇ ਆ, ਕੱਲ ਨੂੰ ਮੈਨੂੰ ਨਾ ਵਿੱਚੋਂ ਕੁਛ ਕਿਹੋ ਤੁਸੀਂ।
ਭੈਣ ਜੀ, ਜ਼ਮੀਨ ਕਿੰਨੀ ਆਉਂਦੀ ਆ ਤੁਹਾਡੇ ਮੁੰਡੇ ਨੂੰ?
ਹਾਂਜੀ, ਜ਼ਮੀਨ ਦੇ ਹਿਸਾਬ ਦੀ ਹੈ ਜੀ, 3.5 ਕਿੱਲੇ ਆਉਂਦੇ ਆ।
ਨਹੀਂ ਚਲੋ ਜ਼ਮੀਨ ਤੇ ਬੜੀ ਆ, ਥੋੜੀ ਨੀ ਗੀ, ਠੀਕ ਹੀ ਆ। ਤੇ ਭੈਣ ਜੀ, ਮੈਂ ਤੁਹਾਡੇ ਨਾਲ ਲੱਗੀ ਆ ਗੱਲ ਕਰਨ ਸਾਫ਼ ਤੇ ਪੱਧਰੀ। ਮੈਨੂੰ ਭੈਣ ਜੀ ਲੁਕ ਲੁਕਾ ਨਹੀਂ ਕਰਨਾ ਆਉਂਦਾ। ਕੁੜੀ ਮੇਰੀ ਵਿਆਹੀ ਸੀ, ਉਹਦਾ ਹੋਇਆ ਛੱਡ ਛਡਾਵਾ। ਕੁੜੀ ਮੇਰੀ ਘਰ ਦਾ ਕੰਮ ਧੰਦਾ ਬਹੁਤ ਸੋਹਣਾ ਕਰਦੀ ਸੀ, ਪਰ ਉਹਨਾਂ ਨੂੰ ਕੰਮ ਦੀ ਕੋਈ ਕਦਰ ਨਹੀਂ ਸੀ। ਉਹਨਾਂ ਨੂੰ ਨਾ ਦਾਜ ਦਾ ਬੜਾ ਲਾਲਚ ਸੀ, ਭੁੱਖ ਬੜੀ ਸੀ ਉਹਨਾਂ ਦੇ ਵਿੱਚ। ਉਹ ਕਹਿੰਦੇ ਜੋ ਕੁਝ ਹੈਗਾ ਲੈ ਆ ਸਾਡੇ ਘਰ। ਉਹਨਾਂ ਨੂੰ ਹੈ ਹੀ ਨਹੀਂ ਸੀ ਮਾਸਾ ਵੀ ਧੀ ਪੁੱਤ ਚੰਗਾ ਵਾ। ਤੇ ਤਾਂ ਤੁਹਾਨੂੰ ਮੈਂ ਸਾਰਾ ਕੁਝ ਦੱਸ ਦਿੱਤਾ ਆ।
ਆਂਟੀ ਜੀ, ਤੁਸੀਂ ਚੁੱਪ ਹੀ ਕਰ ਗਏ, ਤੁਸੀਂ ਵੀ ਕੁਛ ਪੁੱਛ ਲਓ ਪੁੱਛਣਾ ਤੇ।
ਪੁੱਤ ਪੁੱਛਣਾ ਮੈਂ ਕੀ ਆ, ਜੋ ਉਹ ਕਹਿਣ ਦੇ ਸੱਚ ਹੀ ਹੋਣਾ।
ਭੈਣ ਜੀ, ਤੁਹਾਡੇ ਮੁੰਡੇ ਦਾ ਛੱਡ ਛਡਾਵਾ ਕਿੱਦਾਂ ਹੋਇਆ ਆ?
ਕੀ ਦੱਸਾਂ ਤੁਹਾਨੂੰ ਭੈਣ ਜੀ, ਸਾਨੂੰ ਵੀ ਮਾੜੀ ਟੱਕਰ ਗਈ ਕੁੜੀ। ਕਿਤੇ ਇੰਨੀ ਪਰੇਸ਼ਾਨ ਉਹਨੇ ਕੀਤਾ, ਕੋਈ ਕੰਮ ਨਹੀਂ ਘਰ ਦਾ ਕਰਨਾ, ਸਾਰਾ ਦਿਨ ਮੈਂ ਆਪ ਰੁਲ ਜਾਂਦੀ ਸੀ। ਭਾਈ ਆਉਂਦਾ ਜਾਂਦਾ ਉਹਨੇ ਨਹੀਂ ਛੱਡਣਾ, ਉਹਨੇ ਲੀੜਾ ਲੱਤਾ ਵਧੀਆ ਤੋਂ ਵਧੀਆ, ਮਹਿੰਗੇ ਤੋਂ ਮਹਿੰਗਾ ਪਾਉਣਾ, ਖਾਣਾ ਚੰਗਾ, ਹੰਢਾਉਣਾ ਚੰਗਾ, ਕੰਮ ਨੂੰ ਮੌਤ ਪੈਂਦੀ ਸੀ। ਤੇ ਜੋ ਪੂਜਾ ਪਜਾਈ ਆਪਣੇ ਪੇਕਿਆਂ ਨੂੰ ਲਾਈ ਜਾਂਦੀ ਸੀਗੀ, ਘਰ ਦਾ ਤਾਂ ਕੁਛ ਬਣਨ ਨਹੀਂ ਦਿੰਦੀ।
ਭੈਣ ਜੀ, ਤੁਹਾਨੂੰ ਵੀ ਪਤਾ ਆ, ਤੁਸੀਂ ਵੀ ਸਿਆਣੇ ਹੋ, ਧੀਆਂ ਘਰ ਕਿੱਥੇ ਬਾਲੀਆਂ ਜਾਂਦੀਆਂ ਵਾ। ਅੱਜ ਤੇ ਮਾਂ ਪਿਓ ਵਾ ਤੇ ਕੋਈ ਗੱਲ ਨਹੀਂ, ਤੇ ਜਦੋਂ ਕੱਲ ਨੂੰ ਭਰਾ ਭਰਜਾਈਆਂ ਦੇ ਹੱਥਾਂ 'ਚ ਆਉਣਾ ਵਾ ਨਾ, ਫੇਰ ਮੁਸ਼ਕਲ ਹੋ ਜਾਣੀ ਆ। ਮੈਨੂੰ ਰਾਜਿੰਦਰ ਨੇ ਦੱਸ ਪਾਈ ਸੀ ਤੇ ਮੈਂ ਕੋਈ ਨਹੀਂ, ਵੇਖ ਲੈਨੇ ਆ ਮੁੰਡਾ।
ਭੈਣ ਜੀ, ਤੁਹਾਡੀ ਵੀ ਸਹੀ ਆ, ਭਾਵੇਂ ਹੋਵੇ ਧੀ ਤੇ ਭਾਵੇਂ ਹੋਵੇ ਪੁੱਤ, ਵਿਆਹੁਣਾ ਤੇ ਪੈਂਦਾ ਹੀ ਆ। ਨਾਲੇ ਮੇਰਾ ਵੀ ਸਰੀਰ ਢਿੱਲਾ ਮੱਠਾ ਰਹਿੰਦਾ, ਮੈਥੋਂ ਹੁਣ ਘਰ ਦਾ ਕੰਮ ਨਹੀਂ ਹੁੰਦਾ, ਮੁੰਡਾ ਵਿਚਾਰਾ ਆਪ ਕਰਦਾ ਵਾ।
ਚਲੋ ਭੈਣ ਜੀ, ਏਦਾਂ ਕਰੋ, ਤੁਸੀਂ ਮਾਰੋ ਮੁੰਡੇ ਨੂੰ ਆਵਾਜ਼, ਅਸੀਂ ਵੀ ਜਾਣਾ ਵਾ, ਬੱਸ ਹੀ ਨਾ ਸਾਡੀ ਮੁੜ ਕੇ ਲੰਘ ਜੇ, ਟਾਈਮ ਬਥੇਰਾ ਹੋ ਗਿਆ ਆ।
ਕੋਈ ਗੱਲ ਨਹੀਂ, ਇੱਥੇ ਹੀ ਆ ਮੁੰਡਾ, ਮਾਰ ਦਿੰਦੀ ਆਵਾਜ਼।
ਜਾਓ ਆਂਟੀ, ਮਾਰ ਕੇ ਲਿਆਓ ਆਵਾਜ਼ ਫਿਰ।
ਵੇ Gurnam.
ਹਾਂ ਮੰਮੀ।
ਵੇ ਤੂੰ ਇੱਥੇ ਕੁੜੀਆਂ ਵਾਂਗੂ ਲੁੱਕ ਕੇ ਬੈਠਾ ਵਾਂ, ਬਾਹਰ ਪ੍ਰਾਹੁਣੇ ਆਏ ਆ, ਤੈਨੂੰ ਕਾਹਦੀ ਸੰਗ ਆਉਣ ਡਈ? ਬੰਦੇ ਦਾ ਕੰਮ, ਬੰਦਾ ਪਾਣੀ ਧਾਣੀ ਲਾਗੋਂ ਫੜਾ ਦਿੰਦਾ।
ਮੰਮੀ, ਮੈਂ ਉੱਥੇ ਕਰਨਾ ਵੀ ਬੁੜੀਆਂ ਹੈਗੀਆਂ ਉੱਥੇ, ਮੈਂ ਉਹਨਾਂ ਨੂੰ ਵੀ ਆਖਣਾ ਸੀ, ਤੂੰ ਚਾਹ ਪਾਣੀ ਪਿਆ ਹੀ ਦੇਣਾ ਉਹਨਾਂ ਨੂੰ।
ਤੇ ਬੁੜੀਆਂ ਤੈਨੂੰ ਵੇਖਣਾ ਜਾਂ ਮੈਨੂੰ ਥੋੜਾ ਵੇਖਣਾ ਉਹਨਾਂ ਨੇ।
ਮੰਮੀ, ਮੈਨੂੰ ਉੱਥੇ ਕੀ ਵੇਖਣਾ, ਆਪੇ ਗੱਲਬਾਤ ਕਰ ਲੈਣ ਕਰਨੀ ਆ।
ਚੁੱਪ ਕਰਕੇ ਨਾ ਬੰਦਿਆਂ ਨੂੰ ਮੇਰੇ ਨਾਲ ਤੁਰ ਪਾ।
ਜਾ ਯਾਰ ਤੂੰ ਵੀ, ਮੈਂ ਨਾ ਉਦਾਂ ਸਾਦਾ ਉਦਾਂ ਸਾਰ ਲਾ।
ਵੇ ਰਿਸ਼ਤਾ ਨਾ ਤੈਨੂੰ ਕਰਨਾ ਨਖੱਤਿਆ, ਮੈਨੂੰ ਨਹੀਂ ਕਰਨਾ। ਉੱਠ ਖਲੋ, ਉਹਨਾਂ ਦੇ ਸਾਹਮਣੇ ਹੋ।
ਚੱਲ। ਅੱਗੇ ਵਿਖਾ ਲਿਆ ਮਾੜਾ ਸੀ, ਅੱਗੇ ਵਿਖਾ ਲਿਆ ਮਾੜਾ ਸੀ।
ਪਖੰਡ ਜੇ ਨਾ।
ਰਾਜਵਿੰਦਰ, ਕਿੰਨੇ ਚਿਰ ਦੀ ਮੁੰਡੇ ਦੀ ਮੰਮੀ ਗਈ ਆ, ਉਹਨੂੰ ਆਵਾਜ਼ ਮਾਰਨਾ, ਜੇ ਤੱਕ ਆਏ ਨਹੀਂ ਮਾਂ ਪੁੱਤ।
ਕੋਈ ਗੱਲ ਨਹੀਂ ਆਂਟੀ, ਆ ਜਾਂਦੇ ਆ। ਤੁਹਾਨੂੰ ਪਤਾ ਆਪਾਂ ਕਿਹੜਾ ਦੱਸ ਕੇ ਆਏ ਆ, ਜੇ ਦੱਸ ਕੇ ਆਏ ਹੁੰਦੇ ਅਗਲਾ ਆਪਣੀ ਤਿਆਰੀ ਰੱਖਦਾ ਵਾ। ਲਓ ਆਂਟੀ ਆ ਹੀ ਗਏ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੱਧਰ ਬਾਏ ਪੁੱਤ। ਹਾਂ ਜੇ ਭੈਣ ਜੀ ਮੁੰਡਾ।
ਰਾਜਵਿੰਦਰ, ਬਾਹਰ ਆ ਜਾ, ਰੱਖ ਮੇਰੀ ਗੱਲ ਸੁਣਾ।
ਚੱਲ ਮੇਰੇ ਪੁੱਤ।
ਕੰਮ ਖਰਾਬ ਜਿਹਾ ਲੱਗਦਾ Gurnam.
ਕਿਉਂ ਵੀ, ਕੀ ਗੱਲ?
ਇਹ ਤੇ ਵੇਂਦਿਆਂ ਸਾਰੇ ਉੱਠ ਕੇ ਚੱਲ ਗਈਆਂ ਬਾਹਰ।
ਸਲਾਹ ਸੂ ਕਰਨੀ ਹੋਵੇ ਕਰ ਲੈਂਦੇ, ਕੋਈ ਗੱਲ ਨਹੀਂ, ਫਿਰ ਕੀ।
ਰਾਜਵਿੰਦਰ, ਤੈਨੂੰ ਪਤਾ ਕੁੜੀ ਮੇਰੀ ਕਿੱਡੀ ਸੋਹਣੀ ਆੜੀ ਆ, ਕਿਤੇ ਗੋਰੀ ਚਿੱਟੀ, ਮੁੰਡੇ ਦਾ ਤਾਂ ਰੰਗ ਹੀ ਬੜਾ ਪੱਕਾ ਵਾ।
ਆਂਟੀ ਜੀ, ਰੰਗ ਨੂੰ ਕੀ ਕਰਨਾ, ਰੰਗ ਨੂੰ ਕਿਹੜਾ ਚੱਟਣਾ ਵਾ। ਪਹਿਲਾਂ ਤਾਂ ਤੁਸੀਂ ਗੋਰਾ ਚਿੱਟਾ ਸੋਹਣਾ ਸੁਨੱਖਾ ਜਵਾਈ ਲੱਭਿਆ ਸੀ, ਕੀ ਉਹਦੇ ਵਿੱਚ ਕਰਤੂਤ ਸੀ? ਕਿਤੇ ਧੇਲੇ ਦੀ ਕਰਤੂਤ ਨਹੀਂ ਸੀ, ਕਿਤੇ ਉਹਨਾਂ ਨੇ ਕੁੜੀ ਦੀ ਭੋਰਾ ਕਦਰ ਨਹੀਂ ਪਾਈ। ਭਾਵੇਂ ਮੁੰਡਾ ਪੱਕੇ ਰੰਗ ਦਾ ਵਾ, ਅਗਲ ਵੇਖੋ ਚੱਜ ਮੱਤ ਤੇ ਹੋਊਗੀ ਨਾ ਉਹਨੂੰ ਭੋਰਾ।
ਪਰ ਰੰਗ ਤੇ ਨਾ ਜ਼ਿਆਦਾ ਹੀ ਕਾਲਾ ਮੁੰਡੇ ਦਾ, ਸੱਚੀ ਕੁੜੀ ਨਾਲ ਫੱਬ ਵੀ ਆਊਗੀ।
ਆਂਟੀ ਜੀ, ਪਹਿਲਾਂ ਪਹਿਲਾਂ ਇਦਾਂ ਹੀ ਲੱਗਦਾ ਹੁੰਦਾ, ਜਦੋਂ ਜੀ ਵਿੱਚ ਆਉਣ ਜਾਣ ਲੱਗ ਜਾਣਾ ਨਾ, ਆਪੇ ਚੰਗੇ ਲੱਗਣ ਲੱਗ ਜਾਂਦੇ ਆ। ਤੇ ਬਾਕੀ ਜੇ ਤੁਸੀਂ ਕਹੋ ਪਹਿਲਾਂ ਵਾਲੀਆਂ ਗੱਲਾਂ ਬਣ, ਉਹ ਤਾਂ ਨਹੀਂ ਬਣਨੀਆਂ ਹੈਗੀਆਂ। ਤੁਹਾਨੂੰ ਪਤਾ ਮੁੜ ਕੇ ਆਹ ਹੀ ਕੁਛ ਹੀ ਹੁੰਦਾ ਵਾ।
ਮੈਨੂੰ ਤੇ ਹੁਣ ਸਮਝ ਨਹੀਂ ਲੱਗਣ ਡਈ ਵੀ ਹਾਂ ਕਰਾਂ ਕਿ ਨਾ ਕਰਾਂ।
ਮੇਰੇ ਹਿਸਾਬ ਨਾਲ ਤੇ ਆਂਟੀ ਸਾਰਾ ਕੁਝ ਵਧੀਆ ਵਾ, 3.5 ਕਿੱਲੇ ਪੈਲੀ ਦੇ ਆਉਣ ਡੇ ਆ, ਕੱਲਾ ਕੱਲਾ ਮੁੰਡਾ ਵਾ, ਇੱਥੇ ਕਿਹੜਾ ਕਿਸੇ ਨੇ ਕੁਛ ਵੰਡਾਉਣਾ ਵਾ, ਸਾਰਾ ਕੁਝ ਕੁੜੀ ਦਾ ਹੀ ਹੋਣਾ ਵਾ।
ਤੇ ਨਾ ਹਾਂ ਕਰਦਾ ਫਿਰ?
ਚੁੱਪ ਕਰਕੇ ਅੱਖਾਂ ਮੀਟ ਕੇ ਤੇ ਹਾਂ ਕਰ ਜੋ, ਰਾਜ ਕਰੂਗੀ ਕੁੜੀ।
ਚਲੋ। ਚੱਲ ਠੀਕ ਆ ਫਿਰ।
ਨਾ ਸੋਹਣੇ ਨੂੰ ਕੀ ਕਰਨਾ ਵਾ, ਅੱਗੇ ਤੁਸੀਂ ਲੱਭਿਆ ਹੀ।
ਚੱਲ ਮੇਰੀ ਨਾ ਗੱਲ ਤੇਰੀ ਗੱਲ ਮੇਰੇ ਮੰਨਣ ਚ ਆ ਹੀ ਗਈ ਆ।
ਆ ਵੀ ਰੰਗਾਂ ਰੂਪਾਂ 'ਚ ਕੀ ਆ, ਰੰਗ ਤੇ ਦੋ ਹੀ ਆ ਰੱਬ ਤੇ, ਇੱਕ ਗੋਰਾ ਤੇ ਇੱਕ ਕਾਲਾ।
ਆਹੋ ਚੱਲ ਕਮਾਊ ਤੇ ਹੋਊਗਾ ਹੀ ਨਾ।
ਕਮਾਊ ਆ ਤੇ ਤਾਂ ਹੀ ਇੰਨਾ ਕੁਛ ਬਣਾਇਆ ਵਾ।
ਚੱਲ ਆ ਜਾ।
ਉਹ ਮੰਮੀ ਕਦੋਂ ਦੀਆਂ ਗਈਆਂ ਨਾ ਬਾਹਰ, ਅਜੇ ਮੁੜੀਆਂ ਨਹੀਂ। ਤੈਨੂੰ ਲੱਗੀ ਹੱਕ ਕਰ ਲਾ ਵਿਆਹ ਕਰ ਲਾ, ਜਿੱਥੇ ਮੇਰਾ ਆਈਡੀਆ ਨਾ ਜਵਾਬ ਹੀ ਇਧਰੋਂ ਵੀ।
ਵੀ ਕਿਸੇ ਨੇ ਸੁਰ ਸਲਾਹ ਤੇ ਆਪਣੀ ਕਰਨੀ ਹੁੰਦੀ ਆ, ਤੂੰ ਤੇ ਨਿਆਣਿਆਂ ਵਾਲੀਆਂ ਮਾਰਦਾ ਵਾ। ਅਗਲਿਆਂ ਧੀ ਦੇਣੀ ਆ, ਅਗਲੇ ਸੌ ਸੁਰ ਸਲਾਹ ਕਰਕੇ ਤੇ ਫੇਰ ਹੀ ਅਗਲੇ ਨੇ ਗਾੜੀ ਹਾਂ ਕਰਨੀ ਆ।
ਮੰਮੀ, ਜਿੱਥੇ ਤੱਕ ਮੇਰੇ ਆਈਡੀਆ ਨਾ, ਮੇਰੇ ਹਿਸਾਬ ਨਾਲ ਇਹਨਾਂ ਨੂੰ ਜਵਾਬ ਹੀ ਆ।
ਵੇ ਨਹੀਂ ਜਵਾਬ ਹੁੰਦਾ, ਹੀਰੇ ਵਰਗਾ ਮੇਰਾ ਪੁੱਤ, ਉਹ ਕਿੱਦਾਂ ਜਵਾਬ ਦੇ ਜਾਣਗੀਆਂ?
ਉਹ ਮੰਮੀ, ਅਗਲਿਆਂ ਕੁੜੀ ਦੇਣੀ ਆ, 100 ਲੋਕੀ ਪੁੱਛ ਪੜਤਾਲ ਕਰਦੇ ਆ, ਇੱਥੋਂ ਨਾ ਕਰਨਗੇ ਪਿੰਡੋਂ ਕਰ ਲੈਣਗੇ, ਫੇਰ ਵੀ ਜਵਾਬ ਹੋ ਜਾਣਾ, ਵੇਖ ਲਈ। ਤੂੰ ਇਦਾਂ ਕਰ, ਚਾਹ ਪਾਣੀ ਪਿਆ ਲੈ ਇਹਨਾਂ ਨੂੰ ਤੇ ਜਾਣ ਵਿਚਾਰੀਆਂ, ਮੈਂ ਮਾੜਾ ਕੰਮ ਧੰਦਾ ਵੇਖ ਲਾ ਡੰਗਰਾਂ ਨਾਲ, ਠੀਕ ਆ?
ਜਾ ਵੇਖ ਜਾ ਕੇ।
ਆਹ।
ਭੈਣ ਜੀ, ਮੈਨੂੰ ਪਸੰਦ ਆ ਮੁੰਡਾ ਤੇ ਤੁਹਾਡਾ ਜਦੋਂ ਜੀ ਕਰੇਗਾ ਨਾ ਤੇ ਤੁਸੀਂ ਆ ਕੇ ਤੇ ਕੁੜੀ ਨੂੰ ਝਾਤੀ ਮਾਰ ਜਿਓ।
ਨਹੀਂ ਨਹੀਂ, ਕੋਈ ਗੱਲ ਨਹੀਂ ਭੈਣ ਜੀ, ਸਾਨੂੰ ਆਪਣੀ ਕੁੜੀ ਤੇ ਯਕੀਨ ਵਾ ਪੂਰਾ। ਬਾਕੀ ਕੁੜੀਆਂ ਵਰਗੀ ਕੁੜੀ ਆ, ਕੋਈ ਗੱਲ ਨਹੀਂ, ਜੋ ਕੁਝ ਇਹਨੇ ਵੇਖਤਾ ਕਹਿਤਾ ਸਾਨੂੰ ਠੀਕ ਵਾ।
ਚਲੋ ਫੇਰ ਵੀ ਜੇ ਤੁਹਾਡੇ ਦਿਲ 'ਚ ਹੋਵੇ ਨਾ ਤੇ ਕੋਈ ਗੱਲ ਨਹੀਂ, ਖੁੱਲੀ ਛੁੱਟੀ ਆ ਤੁਹਾਨੂੰ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ। ਚਲੋ ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਉਣੀ ਆ।
ਚਲੋ ਆਂਟੀ, ਵਧਾਈਆਂ ਤੁਹਾਨੂੰ, ਕਰਾਓ ਫਿਰ ਮੂੰਹ ਮਿੱਠਾ।
ਤੁਹਾਨੂੰ ਬਹੁਤ ਤੁਹਾਨੂੰ ਬਹੁਤੀ ਹੁਣ ਪੁੱਤ।
ਆ ਵੀ ਨਹੀਂ ਟਿਕਦਾ, ਏਡਾ ਲੱਡੂ ਜਿਹਾ ਵਾ। ਉਹ ਤੇ ਬਹਿ ਜੀਦਾ ਹੁੰਦਾ ਕਿਤੇ ਆ ਕੇ। ਅੱਛਾ, ਚੀਜੀ ਵੀ ਖਾਂਦੀ। ਲੈ ਆਂਟੀ ਜੀ, ਆਹ ਤੁਸੀਂ ਐਵੇਂ ਖੇਚਲ ਕੀਤੀ ਆ, ਚਾਹ ਰਹਿਣ ਹੀ ਦੇਣੀ ਸੀ।
ਪੁੱਤ, ਤੱਤਾ ਤੇ ਪਾਣੀ ਆ, ਦੋ ਦੋ ਘੁੱਟ ਪੀਓ, ਕੋਈ ਨਹੀਂ।
ਚਲੋ ਹੁਣ ਤੇ ਪੀਵਾਂਗੇ ਹੀ, ਬਣਾਈ ਆ ਤੇ।
ਚਲੋ ਭੈਣ ਜੀ, ਠੀਕ ਆ, ਅਸੀਂ ਫਿਰ ਚੱਲਦੇ ਆ ਤੇ ਤੁਸੀਂ ਦੱਸ ਦਿਓ ਜੋ ਵੀ ਤੁਹਾਡੀ ਵਿਚਾਰ ਹੋਏਗੀ।
ਕੋਈ ਨਹੀਂ ਜੀ, ਸਾਡੀ ਵਿਚਾਰ ਕਾਹਦੀ ਆ, ਤੁਹਾਡੇ ਨਾਲ ਹੀ ਆ। ਤੇ ਬਾਕੀ ਕੋਈ ਗੱਲ ਨਹੀਂ, ਤੁਸੀਂ ਕਰ ਲਿਓ ਸਲਾਹ, ਜਿੱਥੇ ਵੀ ਤੁਸੀਂ ਕੋਈ ਗੁਰਦੁਆਰਾ ਵੇਖਣਾ ਵੇਖ ਲਿਓ, ਅਸੀਂ ਚੁੰਨੀ ਚੜਾਵਾ ਕਰਕੇ ਕੁੜੀ ਘਰ ਲੈ ਆਉਣੀ ਆ।
ਚਲੋ ਠੀਕ ਆ, ਚੰਗਾ।
ਚਲੋ ਆਂਟੀ, ਠੀਕ ਆ ਫਿਰ ਹੈਂ।
ਠੀਕ ਆ ਪੁੱਤ।
ਤੇ ਦੱਸ ਦਿਓ ਤੁਸੀਂ ਵੀ ਸਾਨੂੰ।
ਕੋਈ ਨਹੀਂ, ਕੋਈ ਗੱਲ ਨਹੀਂ।
ਚਲੋ ਚੰਗਾ ਫਿਰ।
ਚੱਲ ਆ ਵੀ ਵਧੀਆ ਹੋਇਆ, ਸੁੱਖ ਸੁਖਾਨਾ ਰਿਸ਼ਤਾ ਨੇਪਰੇ ਚੜ ਗਿਆ। ਮੇਰੇ ਘਰ ਵੀ ਕਿਤੇ ਕੋਈ ਕੰਮ ਕਰਨ ਵਾਲੀ ਆਊਗੀ, ਮੈਂ ਤਾਂ ਖੱਪ ਜਾਂਦੀ ਆ ਸਾਰਾ ਦਿਨ ਕੰਮ ਕਰਦੀ।
ਰਾਜਵਿੰਦਰ, ਉਹਦਾ ਪਿੰਡੋਂ ਥੋੜੀ ਬਹੁਤੀ ਪੁੱਛ ਪੜਤਾਲ ਕਰ ਲੈਂਦੇ ਵੀ ਬੰਦੇ ਕਿੱਦਾਂ ਦੇ ਆ, ਕੀ ਹਿਸਾਬ ਕਿਤਾਬ ਆ ਇਹਨਾਂ ਦਾ।
ਆਂਟੀ ਜੀ, ਦੱਸ ਮੈਂ ਭਲਾ ਮਾੜਾ ਕਰਨਾ ਵਾ? ਤੁਹਾਡੀ ਕੁੜੀ ਮੇਰੀਆਂ ਭੈਣਾਂ ਵਰਗੀ ਆ ਤੇ ਭਲਾ ਮੈਂ ਉਹਦੇ ਨਾਲ ਮਾੜਾ ਕਰੂੰਗੀ? ਤੁਹਾਨੂੰ ਦੱਸ ਮੇਰੇ ਤੇ ਯਕੀਨ ਨਹੀਂ ਹੈਗਾ? ਨਾਲੇ ਵੀ ਇਹ ਸਾਡੇ ਪਿੰਡ ਦੇ ਆ, ਸਾਰਾ ਮੈਨੂੰ ਇਹਨਾਂ ਬਾਰੇ ਪਤਾ ਵਾ।
ਪੁੱਤ, ਬੱਸ ਕਦੋਂ ਕੁ ਨੂੰ ਆਉਣੀ ਇੱਧਰ ਨੂੰ?
ਆਂਟੀ, ਮੈਂ ਵੀ ਡੀਕਣ ਹੀ ਡਿਆ ਵਾਂ, ਮੇਰੇ ਘਰਦਿਆਂ ਨੇ ਆਉਣਾ, ਮੈਂ ਚੜਾ ਖੜਨਾ ਵਾ। ਪੁੱਛਿਆ ਹੀ ਹੁਣੇ ਮੈਂ ਇੱਥੇ ਦੁਕਾਨ ਵਾਲਿਆਂ ਨੂੰ, ਆਂਦੇ 10-15 ਮਿੰਟਾਂ ਤੱਕ ਆ ਜਾਣੀ ਹੈ।
ਚਲੋ ਆ ਮੈਂ ਆਪਣੇ ਪੁੱਤ ਨੂੰ ਕਰਾਵਾਂ। ਆਂਟੀ, ਤੁਸੀਂ ਕਰੋ ਗੱਲਬਾਤ ਤੇ ਮੈਂ ਚੁੱਚੂ ਕਰਾ ਦਾਂ ਇਹਨੂੰ।
ਪੁੱਤ, ਆ ਜਿਹੜਾ ਡੇਰਾ ਵਾ, ਇਹਨਾਂ ਦਾ ਕੀ ਹਿਸਾਬ ਕਿਤਾਬ ਵਾ ਬੰਦਿਆਂ ਦਾ?
ਕਿਹੜੇ ਆਂਟੀ? ਆ Gurnam ਉਹਨਾਂ ਦਾ ਘਰ?
ਆਹੋ, ਆ Gurnam ਦਾ ਹੀ ਘਰ ਆ।
ਆਂਟੀ ਜੀ, ਬਹੁਤ ਮਾੜੇ ਬੰਦੇ ਜੇ।
ਕਿਉਂ?
ਪਿੰਡ 'ਚ ਕੋਈ ਇਹਨਾਂ ਨਾਲ ਕੂ ਕੇ ਨਹੀਂ ਰਾਜੀ, ਆਹ ਇੱਕ ਨੰਬਰ ਦੇ ਗੰਦੇ ਬੰਦੇ ਆ।
ਪੁੱਤ, ਮੈਂ ਤੇ ਰਿਸ਼ਤਾ ਕਰਨ ਆਈ ਸੀ ਉਹਨੂੰ, Gurnam ਨੂੰ,
ਉਹ ਆਂਟੀ ਜੀ, ਤੁਸੀਂ ਕਿੱਥੇ ਫਸ ਚੱਲੇ ਜੇ? ਇਹ ਤੇ ਨਾ ਇੱਕ ਨੰਬਰ ਦੇ ਧੋਖੇਬਾਜ਼ ਬੰਦੇ ਆ। ਇਹਨਾਂ ਨੇ ਆਪਣੀ ਜਿਹੜੀ ਪਿਛਲੀ ਨੂੰਹ ਸੀ ਨਾ, ਉਹ ਵੀ ਇਹਨਾਂ ਨੇ ਲੜ ਕੇ ਘਰੋਂ ਕੱਢੀ ਆ। ਲੜ ਕੇ ਕੀ, ਉਹਨੂੰ ਧੱਕੇ ਮਾਰ ਕੇ ਉਹਨੂੰ ਤੰਗ ਕਰਦੇ, ਕੋਈ ਦਾਜ ਦੂਜ ਮੰਗਦੇ ਸੀ। ਇਹ ਨਹੀਂ ਬੰਦੇ ਰਿਸ਼ਤਾ ਜੋੜਨ ਵਾਲੇ ਹੈਗੇ।
ਨਹੀਂ, ਇਹਨਾਂ 'ਚ ਕਸੂਰ ਸੀ ਕਿ ਜਾਂ ਕੁੜੀ 'ਚ ਵੀ ਕੋਈ ਕਸੂਰ ਹੈਗਾ ਸੀ?
ਉਹ ਨਹੀਂ ਨਹੀਂ, ਉਹਦੇ ਵਿਚਾਰੀ ਰੱਬ ਦੇ ਨਾਲ ਹੀ ਸੀ। ਇਹਨਾਂ ਨੇ ਘਰੋਂ ਕੱਢਿਆ, ਕੰਮ ਵੀ ਉਹ ਕਰਾਉਣਾ, ਉਹਨੂੰ ਘਰ ਵੀ ਨਹੀਂ ਰੱਖਦੇ, ਘਰੋਂ ਬਾਹਰ ਕੱਢਤਾ ਸੀ ਇਹਨਾਂ ਨੇ ਤੇ।
ਤੇ ਦਾਜ ਮੰਗਦੇ ਸੀ ਉਹਦੇ ਕੋਲੋਂ?
ਹਾਂਜੀ ਹਾਂਜੀ।
ਆ ਹਾਏ ਪੁੱਤ, ਚੰਗਾ ਹੋ ਗਿਆ ਮੈਂ ਤੈਨੂੰ ਪੁੱਛ ਲਿਆ ਵਾ, ਮੈਂ ਤੇ ਫਸ ਚੱਲੀ ਸੀ ਇੱਥੇ ਰਿਸ਼ਤਾ ਕੁੜੀ ਦਾ ਕਰਕੇ।
ਉਹ ਨਾ ਨਾ, ਤੁਸੀਂ ਬੇਸ਼ੱਕ ਮੈਨੂੰ ਛੱਡ ਕੇ ਹੋਰ ਕਿਸੇ ਤੀਜੇ ਬੰਦੇ ਨੂੰ ਪੁੱਛ ਲਓ, ਪਰ ਉਹ ਹੈ ਨਹੀਂ, ਉਹ ਬੰਦੇ ਰਿਸ਼ਤਾ ਜੋੜਨ ਵਾਲੇ ਨਹੀਂ ਹੈਗੇ।
ਦਫਾ ਕਰ, ਮੈਂ ਤੇ ਕਦੀ ਵੀ ਨਹੀਂ ਰਿਸ਼ਤਾ ਆਪਣੀ ਕੁੜੀ ਦਾ ਕਰਦੀ, ਜੇ ਇੰਨੀ ਭੁੱਖ ਵਾ ਇਹਨਾਂ ਨੂੰ ਦਾਜ ਦੀ ਤੇ। ਦਫਾ ਕਰ ਪਰੇ, ਚੰਗਾ ਹੋ ਗਿਆ ਯਾਦ ਪੁੱਤ, ਤੂੰ ਮੈਨੂੰ ਸਾਰਾ ਕੁਝ ਸੱਚ ਦੱਸ ਦਿੱਤਾ ਵਾ।
ਹਾਂਜੀ।
ਕਿੰਨੇ ਕੁ ਟਾਈਮ ਤੱਕ ਆਊ ਪੁੱਤ ਬੱਸ?
ਬਸ ਆਂਟੀ, ਆਉਣ ਹੀ ਵਾਲੀ ਆ ਬਸ।
ਇਧਰ ਨੂੰ ਬੱਸਾਂ ਉਦਾਂ ਹੀ ਜ਼ਿਆਦਾ ਖਰਾਬ ਕਰਦੀਆਂ, ਪਿੰਡ ਸਾਈਡ ਜੀ ਤੇ ਪੈ ਜਾਂਦਾ ਹੈ ਨਾ।
ਹਾਂਜੀ। ਹਾਂਜੀ ਹਾਂਜੀ।